ਆਪਾਂ ਨੂੰ ਆਪਾਂ ਹੀ ਵੋਟਾਂ ਪਾ ਕੇ ਉਹਨਾਂ ਨੂੰ ਬਿਠਾਇਆ ਕੁਰਸੀਆਂ ਤੇ, ਤੇ ਲੁੱਟ ਵੀ ਚਾਰ ਚੁਫੇਰੋਂ ਜਿਹੜੀ ਸਾਡੀ ਹੋ ਰਹੀ ਹੈ। ਹਰ ਸਾਲ ਆਪਣਾ ਜਿਹੜਾ ਪਰਾਲੀ ਵਾਲਾ ਮੁੱਦਾ ਇਹ ਇਸ਼ੂ ਬਣ ਜਾਂਦਾ ਹਰ ਸਾਲ। ਕਿਉਂ ਇਹ ਇਹਨਾਂ ਨੂੰ ਕਿਸਾਨ ਦੇ ਖੇਤ ਦੇ ਵਿੱਚ ਜਿਹੜੀ ਪਰਾਲੀ ਹੁੰਦੀ ਆ, ਉਹਦਾ ਹੀ ਧੂੰਆਂ ਕਿਉਂ ਦਿਖਦਾ ਹੈ? ਹਰ ਇੱਕ ਘਰ ਦੇ ਵਿੱਚ, ਚਾਹੇ ਉਹ ਪਿੰਡ ਹੋਣ ਚਾਹੇ ਉਹ ਸ਼ਹਿਰ ਹੋਣ, ਹਰ ਇੱਕ ਘਰ ਦੇ ਵਿੱਚ ਜਿੰਨੇ ਪਰਿਵਾਰ ਦੇ ਮੈਂਬਰ ਹੈ ਓਨੇ ਹੀ ਵਹੀਕਲ ਹੁੰਦੇ ਆ। ਕੀ ਉਹਨਾਂ ਦਾ ਧੂੰਆਂ ਨਹੀਂ ਹੁੰਦਾ, ਪ੍ਰਦੂਸ਼ਣ ਨਹੀਂ ਹੁੰਦਾ? ਜਿਹੜੀਆਂ ਵੱਡੀਆਂ ਵੱਡੀਆਂ ਕਾਰਪੋਰੇਟ ਘਰਾਣਿਆਂ ਦੀਆਂ ਕੰਪਨੀਆਂ, ਫੈਕਟਰੀਆਂ ਲੱਗੀਆਂ ਇਹਨਾਂ ਦੀਆਂ, ਕੀ ਇਹਨਾਂ ਦਾ ਧੂੰਆਂ ਨਹੀਂ ਹੁੰਦਾ? ਬਹੁਤ ਸਾਰਾ ਜਿਹੜਾ ਹੈਗਾ, ਮੈਨੂੰ ਲੱਗਦਾ ਜਿੱਥੋਂ ਤੱਕ ਜਿੰਨਾ ਕੁ ਮੈਂ ਆਪਦੇ ਅੰਦਰੋਂ ਸੋਚਦੀ ਹਾਂ ਕਿ ਪੰਜ ਸੱਤ ਪਰਸੈਂਟ ਮਸਾਂ ਹੀ ਹੋਊਗਾ ਜਿਹੜਾ ਕਿਸਾਨ ਦੀ ਪਰਾਲੀ ਦਾ ਧੂੰਆਂ, ਪੰਜ ਪਰਸੈਂਟ ਮਸਾਂ ਹੋਊਗਾ, ਤੇ ਜਿਹੜਾ ਪਚਾਨਵੇਂ ਪਰਸੈਂਟ ਕਾਰਪੋਰੇਟ ਘਰਾਣਿਆਂ ਦੀਆਂ ਜਿਹੜੀਆਂ ਫੈਕਟਰੀਆਂ ਨੇ ਨਾ ਵੱਡੀਆਂ ਵੱਡੀਆਂ, ਉਹਨਾਂ ਦਾ ਹੁੰਦਾ। ਕੀ ਗੱਲ ਫਿਰ ਕਿਸਾਨ ਦਾ ਹੀ ਪਰਾਲੀ ਦਾ ਹੀ ਧੂੰਆਂ ਦਿਖਦਾ? ਪਰ ਨਹੀਂ ਭਰਾਵੋ, ਗੱਲ ਇਹ ਨਹੀਂ, ਸਾਡਾ ਵੀਰ ਅੱਗੇ ਗੱਲ ਕਰਕੇ ਗਿਆ, ਇਹ ਤਾਂ ਸਿਰਫ ਉਹਨਾਂ ਦੀਆਂ ਇੱਕ ਬਹਾਨੇਬਾਜ਼ੀਆਂ ਨੇ ਵੀ ਕਿਹੜੇ ਤਰੀਕੇ ਦੇ ਨਾਲ ਸਾਡੀਆਂ ਜ਼ਮੀਨਾਂ ਖੋਹੀਆਂ ਜਾਣ। ਉਹਨਾਂ ਦੀ ਸਾਡੀਆਂ ਜ਼ਮੀਨਾਂ ਤੇ ਹੀ ਅੱਖ ਹੈ। ਜਿਹੜੇ ਆ ਫਲੱਡ ਵਰਗੇ ਹੁਣ ਪਿੱਛੇ ਇੰਨਾ ਪਾਣੀ ਦੀ ਮਾਰ ਪਈ ਹੈ ਪੰਜਾਬ ਨੂੰ, ਸਾਰਿਆਂ ਨੂੰ ਪਤਾ ਆਪਾਂ ਨੂੰ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰਿਆਣੇ ਰਾਜਸਥਾਨ ਵਾਲੀਆਂ।